ਬਸ ਕਰਦੇ ਲਾਈਵ।
ਆਪਾਂ ਥੱਲੇ ਨੂੰ ਹੋਣਾ ਜੀ। ਹੋ ਗਏ ਜੀ, ਲਾਈਵ ਹੋ ਗਏ ਆਪਾਂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਫਤਿਹ।
ਫਤਿਹ। ਭਾਈ, ਜੋ ਤੁਸੀਂ ਕਹਿੰਦੇ ਸੀਗੇ ਆਪਣੇ ਮੰਡੀ ਗੋਬਿੰਦ, ਆਪਣੇ ਸਰਹੰਦ ਦੇ ਵਿੱਚ ਜੋ ਪੱਗ ਲਾਹੀ ਆ ਬੰਦੇ ਦੀ, ਉੱਥੇ ਅਸੀਂ ਹੁਣ ਪਹੁੰਚਣ ਲੱਗੇ ਆ ਤੇ ਰਸਤਾ ਹੀ ਬੰਦ ਹੋ ਗਿਆ। ਹੁਣ ਅਸੀਂ ਉੱਥੇ ਪਹੁੰਚਣ ਲੱਗੇ ਆ ਜੀ। ਆਹ ਵੇਖੋ, ਅਸੀਂ ਢਾਬੇ ਦੇ ਕੋਲ ਆ ਗਏ ਜਿੱਥੇ ਬੇਅਦਬੀ ਹੋਈ ਆ।
ਉਹ ਹੈਗਾ ਰੋਡ ਹੈ, ਆਹ ਢਾਬਾ ਜੀ ਉਹ।
ਆਹ ਢਾਬਾ ਦੇਖੋ ਜਿੱਥੇ ਬੇਅਦਬੀ ਹੋਈ ਆ। ਆਪਣੀ mandi gobindgarh ਦੀਆਂ ਫੌਜਾਂ ਪਹੁੰਚ ਰਹੀਆਂ ਨੇ।
ਵਾਹਿਗੁਰੂ।
ਬੁੱਢਾ ਦਲ 96 ਕਰੋੜੀ ਤਰਨਾ ਦਲ ਆਹੀ ਆ।
ਹਾਂਜੀ, ਉਹ ਆ ਯਾਦਵ ਢਾਬਾ ਲਿਖਿਆ ਜਿੱਥੇ। ਧਿਆਨ ਨਾਲ ਬਾਬਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚਲੋ ਜੀ।
ਖੜੀਆਂ ਨੇ ਫੌਜਾਂ, ਉਹ ਖੜੇ ਨੇ ਫੌਜਾਂ।
ਹੈਂ,
ਰੋਕਣ ਨਹੀਂ ਆਏ ਨੇ।
ਫੌਜਾਂ ਖੜੀਆਂ ਨੇ ਬਾਬਾ ਪਹਿਲਾਂ ਹੀ।
ਨਹੀਂ, ਖੜੀਆਂ ਨਹੀਂ ਹੈਗੀਆਂ, ਚਲੇ ਗਏ ਲੱਗਦਾ।
ਇਹ ਖੜੇ ਨੇ ਬਾਬਾ ਬੰਦੇ।
ਚਲੋ ਚਲੋ,
ਪੁੱਛੋ ਪਹਿਲਾਂ।
ਆ ਜਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਾ ਉਧਰ ਮੁੰਡਿਆ, ਉਹ ਮੁੰਡਾ ਇੱਕ ਯਾਰ ਨੰਬਰ ਭੁੱਲਦਾ, ਤੇਰਾ ਨੰਬਰ ਆ ਹੁਣੇ ਪੁੱਛਦਾ ਸੀ ਮੇਰੇ ਕੋਲ।
ਹੋਰ ਬਾਬਾ ਜੀ ਠੀਕ ਹੋ? ਚੜ੍ਹਦੀ ਕਲਾ।
ਆਈ ਆਈ ਮੜਾ ਇੱਧਰ ਨੂੰ, ਇੱਧਰੋਂ ਆਈ ਵੀਰੇ।
ਇੱਕ ਮਿੰਟ ਜੀ, ਮਾੜਾ ਜਿਹਾ ਜਾਈਏ।
ਕਰ ਲਓ, ਕਰ ਲਓ, ਕੋਈ ਗੱਲ ਨਹੀਂ, ਕਰ ਲਓ, ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ।
ਹੋਰ ਜੀ ਬਾਬਾ?
ਉਹ ਲਵਜੀਤ ਸਿੰਘ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮ ਨਹੀਂ ਚੱਲਣਾ ਹੈਗਾ।
ਕੀ ਬਣਦਾ ਬਾਬਾ ਜੀ ਫਿਰ?
ਕੀਤੀ ਆ ਸਰਵਿਸ ਇਹਦੀ ਬਹੁਤ।
ਨਹੀਂ ਫਿਰ ਪਰਚਾ ਪੁਰਚਾ ਕੋਈ
ਉਹ ਗੱਡੀ ਭੰਨਤੀ ਸਾਲੇ ਨੇ ਰਾਤ ਸਾਰੀ, ਦੇਖੀ ਉਹ ਇੱਟਾਂ ਮਾਰ ਮਾਰ ਕੇ।
ਕਿਹੜੀ ਆ ਵਾਲੀ ਹੈ ਜੀ? ਇਹ ਆ ਜੀ ਸਾਡੇ ਉਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਾਲ ਭਈਆਂ ਦੇ। ਤੇ ਜੇ ਇੱਕਣ ਦਾ ਹਾਲ ਰਿਹਾ ਦੋਸਤੋ, ਫਿਰ ਤਾਂ ਆਪਾਂ ਨੂੰ ਪੰਜਾਬ ਛੱਡ ਕੇ ਜਾਣਾ ਪੈਣਾ। ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ। ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ।
ਓਏ।
ਨਹੀਂ ਨਹੀਂ, ਉਹ ਉਹਨਾਂ ਦਾ ਬੇਟਾ ਖੜਿਆ ਗਾ,
ਜੋ ਵੀਰ ਨੇ ਕਿਹਾ ਮੈਂ ਤਾਂ ਉਹ ਮੰਨਦੀ ਆ।
ਅੱਛਾ।
ਜਿਹੜਾ ਨੁਕਸਾਨ ਹੋਇਆ ਉਹ ਆਪ ਦਊਗਾ, ਠੀਕ ਹੈ। ਇੱਥੇ ਬੰਦਿਆਂ ਨਾਲ ਗੱਲ ਕਰਾਤੀ ਵੀ ਜਿੰਨਾ ਵੀ ਗੱਡੀ ਦਾ ਨੁਕਸਾਨ ਹੈ ਉਹ ਆਪ ਕਰਕੇ ਦੇਣਗੇ,
ਹਾਂਜੀ,
ਠੀਕ ਹੈ।
ਇਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈ।
ਬਾਬਾ ਜੀ ਦੀ ਬਣਾਓ, ਇਹਨਾਂ ਨੇ ਤੋਰਤਾ ਉਹਨੂੰ, ਵੀਡੀਓ ਬਣਾਓ ਇਹਨਾਂ ਦੀ।
ਨਾ ਤੋਰਿਆ ਨਹੀਂ, ਉਰੇ ਹੀ ਆ ਉਹ, ਆਪਣੇ ਕੋਲ ਹੀ ਆ।
ਤੁਸੀਂ ਤੁਹਾਡੇ ਕੋਲੇ ਆ ਉਹ?
ਕਿਤੇ ਇਹਨਾਂ ਕੋਲ, ਇਹਨਾਂ ਦੇ ਹਵਾਲੇ ਕਰਤਾ ਸੀ ਕਿ ਬੰਦਾ ਮੈਂ ਲੈ ਜਾਊ ਭਾਈ।
ਕਿੱਥੇ ਆ ਜੀ ਉਹ?
ਇਹਨਾਂ ਕੋਲ ਸਰਦਾਰਾਂ ਕੋਲ।
ਉਹਨੂੰ ਚੱਕ ਕੇ ਅੰਦਰ ਕਰਾਓ, ਪਰਚਾ ਕਰਾਉਣਾ ਜੀ ਉੱਥੇ। ਬਾਬਾ ਜੀ ਦੇ ਬਚਨ ਲਓ ਇਹਨਾਂ ਦੇ ਵੀ, ਇਹਨਾਂ ਦੇ ਪੂਰੇ ਦੇ ਆਪਣੇ ਉਹ ਨੇ।
ਐ ਤਾਂ ਦੇਖੋ, ਗੁਰਦੁਆਰੇ ਵੀ ਸੇਵਾਦਾਰ ਬੰਦੇ, ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਜਦ ਪਤਾ ਲੱਗੀ ਜਿਹਨੇ ਤੋੜਦਾ ਭੱਜ ਹੱਥ ਹੈ ਭਈਆ ਭੈਣ ਚੋਦ।
ਭਈਆ ਉਹ, ਭਈਆ ਜੀ ਉਹ, ਉਹਦੀ ਭੈਣ ਨੂੰ ਅਕਲ ਨਹੀਂ ਹੈਗੀ ਮਾੜੀ ਮੋਟੀ ਭਈਏ ਨੂੰ।
ਹੋਰ ਐ ਤਾਂ ਰਾਕੇ ਰਾਜੀ ਅੱਜ ਬੰਦੇ ਨੂੰ ਜਨਾਬ।
ਆ ਜਾਓ ਤੁਸੀਂ।
ਨਹੀਂ, ਪੰਜਾਬੀ ਬੰਦੇ ਤੇ ਹੱਥ ਚੱਕਿਆ ਜੀ ਤੁਸੀਂ, ਦੇਖੋ ਕਿੱਡੀ ਵੱਡੀ ਗੱਲ ਆ ਜੀ।
ਮੈਂ ਤਾਂ ਪੰਜਾਬੀ ਜਨਾਬ, ਮੈਂ ਆਪ ਕਰਾ ਲਈ ਦਾ, ਮੈਂ ਤਾਂ ਜਦੇ ਤੋੜਤਾ ਭੱਜ ਹੱਥ ਖੜਦਾ।
ਇਹ ਤਾਂ ਗੁਰੂਆਂ ਦੀ ਧਰਤੀ ਹੈ ਜੀ, ਉਹਨੂੰ ਇਹ ਤਾਂ ਪਤਾ।
ਥੋੜੇ ਟਾਈਮ ਜਾਂਦੇ ਜੇ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਆਪਾਂ।
ਹਾਂਜੀ ਹਾਂ, ਇਹ ਤਾਂ ਗੱਲ ਹੈ। ਮੈਂ ਤਾਂ ਜਨਾਬ ਤੋੜਤਾ ਜਦੇ।
ਇਹ ਵਧੀਆ ਦੇਖੋ ਜੀ, ਮਹਾਰਾਜ ਦੀ ਧਰਤੀ ਤੇ ਬੈਠੇ ਹੋ ਤੇ ਤੁਸੀਂ ਗੁਰਸਿੱਖ ਦੀ ਪੱਗ ਲਾਹ ਰਹੇ ਹੋ। ਅਗਲੇ ਨਾਲ ਗੱਲ ਕਰੋ ਜੋ ਕਰਨੀ ਆ ਤੁਸੀਂ। ਉਹ ਵੀ ਮੁਲਾਜ਼ਮ ਨੇ ਅੱਗੇ, ਉਹ ਵੀ ਅੱਗੇ ਮੁਲਾਜ਼ਮ ਨੇ ਜੀ ਜਿਹੜੇ ਬੰਦੇ ਨੇ।
ਉਹ ਵੀ ਇੱਥੇ ਕੰਮ ਕਰਦੇ ਸੀ।
ਵਾਹਿਗੁਰੂ ਜਾਇਆ ਜਦ ਤੋੜ ਪਤਾ ਲੱਗੇ ਜਦੇ ਭੱਜ ਜਾਂਦਾ।
ਮੈਂ ਕਿਹਾ ਅੱਗੇ ਉਹ ਵੀ ਮੁਲਾਜ਼ਮ ਨੇ ਜਿਹਨਾਂ ਦੇ ਤੁਸੀਂ ਇਹ ਕੰਮ ਕਰਿਆ ਹੈ।
ਆਹੋ,
ਇਹ ਕੰਮ ਕਰਦੇ ਆਪਾਂ ਸੋਹਣੇ ਨਹੀਂ ਲੱਗਦੇ ਜੀ।
ਚਲੋ ਬਾਬੂ ਜੀ ਤਾਂ ਐਂ ਕਹਿੰਦੇ ਨੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਤੇ ਕਰ ਦੇਣਗੇ।
ਤੇ ਬੰਦਾ ਕਿੱਥੇ ਆ ਉਹ ਫੇਰ ਵੀ
ਠੀਕ ਹੈ ਜੀ।
ਇੱਥੇ ਬਥੇਰੀ ਸਰਵਿਸ ਹੋਈ ਹੈ,
ਕਰਤੀ ਰਿਕਵਰ
ਨੁਕਸਾਨ ਤਾਂ ਚਲੋ ਅਸੀਂ ਕਰਾ ਲਾਂਗੇ, ਠੀਕ ਆ।
ਬਥੇਰੀ ਸਰਵਿਸ ਹੋਈ ਹੈ, ਇੱਥੇ ਬਥੇਰੀ ਕਰੀ ਹੈ।
ਪਰ ਚੱਕਰ ਇਹ ਵੀ ਹੁਣ ਕੱਲ ਨੂੰ ਅਸੀਂ ਫੇਰ ਪੱਗ ਲਾ ਦੇਵਾਂਗੇ,
ਹਾਂ ਜੀ,
ਉਹੀ ਤਾਂ
ਫੇਰ ਇਹੀ ਕੰਮ
ਉਹਨੂੰ ਪਤਾ ਤਾਂ ਲੱਗੇ ਬਾਬਾ ਜੀ ਮਾੜਾ ਜਿਹਾ।
ਲੈ ਵੀ ਪੱਗ ਲਾ ਦੋ, ਗਲਤੀ ਹੋ ਗਈ ਜੀ, ਗਾਲਾਂ ਕੱਢਤੇ ਆ, ਗਲਤੀ ਹੋ ਗਈ ਜੀ। ਅਸੀਂ ਨਹੀਂ, ਬੰਦਾ ਦਿਖਾਓ ਪਹਿਲਾਂ ਕੌਣ ਆ।
ਬੰਦਾ।
ਬੰਦਾ ਇੱਥੇ ਹੀ ਸੀ।
ਦੇਖਿਓ ਕਿਤੇ ਗੈਪ ਨਾ ਕਰ ਦੇਣ ਜੀ ਬੰਦੇ।
ਬੰਦਾ ਦਿਖਾ ਦਿਓ ਸਾਨੂੰ ਇੱਕ ਵਾਰ।
ਹੈਂ ਜੀ
ਪਹਿਲੇ ਰੇਲ ਤੁਸੀਂ ਰੇਲ ਬਣਾਤੀ ਬਾਬੇ, ਪਹਿਲੇ ਰੇਲ ਬਣਾਤੀ ਮੈਂ।
ਬਾਬਾ, ਬੰਦੇ ਨੂੰ ਬੁਲਾ ਤਾਂ ਦਿਓ, ਅਸੀਂ ਕੁੱਟਦੇ ਮਾਰਦੇ ਥੋੜੀ ਆ।
ਬੁਲਾ ਤਾਂ ਲਓ ਜੀ, ਅਸੀਂ ਮਾਰਨਾ ਨਹੀਂ ਹੈਗਾ।
ਉਹ ਵਾਹਿਗੁਰੂ, ਮੈਂ ਤਾਂ ਪੰਜਾਬੀ ਆ, ਮੈਂ ਤਾਂ ਪਹਿਲੇ ਰੇਲ ਬਣਾ ਕੇ ਹਟਿਆ ਸੀ। ਵਾਹਿਗੁਰੂ ਸਭ ਕਹਿ ਕੇ
ਉਹ ਅਸੀਂ ਕੁਝ ਨਹੀਂ ਕਹਿਣਾ ਜੀ, ਸਿਰਫ ਬੰਦਾ ਮਿਲਣਾ ਜੀ।
ਉਹ ਮੈਂ ਕਿਹਾ ਵਾਹਿਗੁਰੂ ਦੇ ਕੋ ਸਾਡੇ ਕੋਲ ਹੈ ਤੇ ਸਰਦਾਰ ਕੋਲ ਹਵਾਲੇ ਸਵੇਰੇ ਹੀ ਕਰਤਾ, ਜਾਓ ਭਾਈ।
ਚਲ ਆ ਉਧਰ ਆਪਣੇ ਕੋਲੇ ਆ, ਇੱਧਰ ਬੈਠੋ।
ਬੰਦੇ ਨੇ ਗਾਇਬ ਕਰਤਾ ਰਾਜੀ, ਇਹ ਗਾਇਬ ਨਹੀਂ ਕਰੇ ਹੈਗੇ ਬੰਦੇ ਨੇ।
ਬਾਊ ਜੀ ਹੈਗੇ ਨੇ
ਇਹਨਾਂ ਦੀ ਹੈ ਗੱਡੀ
ਆਪਣੇ ਬੰਦਿਆਂ ਨਹੀਂ ਆ। ਅੱਛਾ, ਇਹਨਾਂ ਨੇ ਭੰਨੀ ਆ? ਆਹੋ, ਇਹਨਾਂ ਦੇ ਮੁਲਾਜ਼ਮ ਹੀ ਭੰਨੀ ਦੇ।
ਜਿਹਦੀ ਪੱਗ ਲਾਈ ਆ ਉਹ ਵੀਰ ਕਿਹੜਾ?
ਨਹੀਂ, ਪਰਚਾ ਤਾਂ ਕਰਾ ਦਿਓ ਬਾਬਾ ਜੀ ਹੁਣ ਇਹਨਾਂ ਤੇ, ਬੰਦੇ ਤੇ ਇਹਨਾਂ ਦੇ ਤੇ।
ਇਹਨਾਂ ਦਾ ਹੀ ਮੁਲਾਜ਼ਮ ਆ
ਜਿਹਦੀ ਪੱਗ ਲਾਈ ਆ ਉਹ ਕਿਹੜਾ?
ਉਹ ਆਪਾਂ ਨੂੰ ਕਹਿ ਰਿਹਾ ਸੀ ਇਹਨਾਂ ਦਾ ਮੁਲਾਜ਼ਮ ਵੀ ਫੜ ਲਓ ਵੀਰ ਨੂੰ ਪਤਾ ਚੱਲਦਾ।
ਸਿੰਘ ਸਾਹਿਬ ਜੀ, ਸਿੰਘ ਸਾਹਿਬ ਆਪਣੇ ਕੋਲ ਕੰਮ ਕਰਦਾ ਜੀ ਉਹ। ਜਿਹੜਾ ਇੱਥੇ ਮੁਲਾਜ਼ਮ ਆ ਉਹ ਵੀ ਇੱਥੇ ਹੀ ਰਹਿੰਦਾ, ਠੀਕ ਹੈ।
ਅੱਛਾ ਜੀ,
ਗੱਲ ਕੀ ਹੋਈ ਆ, ਆਹ ਬੈਠੇ ਸੀ, ਪ੍ਰਸ਼ਾਦਾ ਛਕ ਰਹੇ ਸੀ, ਠੀਕ ਹੈ।
ਹਾਂਜੀ।
ਤਿੰਨੇ ਆਹ ਮੁੰਡਾ, ਦੋ ਮੁੰਡੇ ਹੋਰ, ਮੋਨੇ ਅਸਲੇ ਕਹਿੰਦੇ ਵੀ ਪੱਗ ਲਾ ਦਿਓ ਉਹ ਬੰਦੇ ਦੀ, ਉਹ ਇੱਥੇ ਦਾ ਹੀ ਮੁਲਾਜ਼ਮ ਸੀ, ਉਹ ਵੀ ਉਹ ਸਰਦਾਰ ਹੈ।
ਹਾਂਜੀ। ਹੂੰ ਹੂੰ ਹੂੰ
ਕਹਿੰਦਾ ਉਹ ਮੁਲਾਜ਼ਮ ਦੀ ਪੱਗ ਲਾ ਦਿਓ, ਤੁਹਾਨੂੰ ਰੋਟੀ ਫਰੀ ਮੇਰੇ ਵੱਲੋਂ।
ਵਾਹਿਗੁਰੂ।
ਇਹਨਾਂ ਨੇ ਆਹ ਕੁੱਟਿਆ ਫਿਰ, ਠੀਕ ਹੈ, ਕੁੱਟਿਆ ਭਈਆ, ਭਈਆ ਕੁੱਟਿਆ, ਉੱਪਰ ਚੜ੍ਹ ਕੇ ਉਹਨੇ ਰੋੜੇ ਰੂੜੇ ਮਾਰ ਕੇ ਇੱਥੇ ਗੱਡੀ ਭੰਨਤੀ,
ਭਈਆ।
ਹੁਣ ਹੱਥ ਨਹੀਂ ਲੱਗਿਆ ਵੀਰੇ, ਹੁਣ ਮਾਰ ਦਿੰਦੇ ਰਾਤ, ਹੱਥ ਲੱਗ ਜਾਂਦਾ।
ਸਾਰਾ ਕੁਝ ਹੱਥੋਂ ਪਾਏ ਹੋਇਆ, ਠੀਕ ਹੈ। ਤੇ ਉਹ ਤੋਂ ਬਾਅਦ ਉਹਨੇ ਮੁਲਾਜ਼ਮ ਉਸੇ ਭਈਏ ਨੇ ਆਪਣੇ ਸਰਦਾਰ ਬੰਦੇ ਦੀ ਇੱਥੇ ਪੱਗ ਲਾਈ। ਫਿਰ ਬਾਅਦ ਦੇ ਵਿੱਚ ਸਵੇਰੇ ਹੱਥੋਂ ਪਾਈ ਹੋਏ ਆਪਸ ਦੇ ਵਿੱਚ।
ਬਦਮਾਸ਼ੀ ਕਰਦਾ ਰਿਹਾ ਪੂਰੀ ਸਾਲਾ।
ਫਿਰ ਅਸੀਂ ਹੁਣ ਸਵੇਰੇ ਸਵੇਰੇ ਫੜਿਆ ਇੱਥੋਂ, ਫੜ ਕੇ ਇੱਥੇ ਪੂਰਾ ਬੜਾਂਗਾ
ਤੇ ਹੁਣ ਬਈ
ਆਹ ਆ ਬੰਦਾ ਸੀਗਾ।
ਤਾਰਿਆ, ਪੂਰਾ ਬੜਾਂਗਾ ਤਾਰਿਆ ਉਰਾ ਐਨ
ਆ ਬਣਾ
ਪੂਰਾ ਬੜਾਂਗਾ ਤਾਰਿਆ। ਹੁਣ ਇਹ ਮਾਲਕਾਂ ਦੀ ਜ਼ਿੰਮੇਵਾਰੀ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਨੁਕਸਾਨ ਹੋਇਆ ਉਹ ਅਸੀਂ ਦੇ ਦਾਂਗੇ।
ਲੰਮ ਲੰਮ।
ਗੱਡੀ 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 ਉਹ ਬੈਠੇ ਨੇ, ਉਹਨਾਂ ਨੇ ਨੰਬਰ ਲੈ ਲਿਆ, ਲੋਕਲ ਹੀ ਨੇ ਇੱਥੇ ਦੇ।
ਦਵਾਓ ਫਿਰ। ਹਾਂ, ਤੁਹਾਡੀ ਹੈ ਜੀ? ਅੱਛਾ, ਤੁਸੀਂ ਆ ਜਾਓ ਜੀ। ਇਹ ਇੱਕ ਇਹੋ ਜਿਹੇ ਆਪਾਂ ਬਦਮਾਸ਼ ਰੱਖਾਂਗੇ ਭਈਏ ਨੂੰ, ਬਦਮਾਸ਼ੀ ਅੱਜ ਆਪਣੇ ਪੰਜਾਬੀਆਂ ਤੇ ਕਰਨਗੇ ਜੀ।
ਨਹੀਂ ਬਾਬਾ ਜੀ, ਆਪਾਂ ਤਾਂ ਉਰੇ ਦੇ ਰਹਿਣ ਵਾਲੇ ਹਾਂ।
ਤੁਸੀਂ ਤਾਂ ਰਹਿਣੇ ਵਾਲੇ, ਅਸੀਂ ਤੁਹਾਡੇ ਕੋਲ ਗੱਫੇ ਵੀ ਛਕਦੇ ਆ ਕਈ ਵਾਰ ਆ ਕੇ, ਤੇ ਇਹ ਇਹਦਾ ਮਤਲਬ ਵੀ ਇਹ ਬਦਮਾਸ਼ੀ ਕਰਨਗੇ ਸਾਡੇ ਤੇ।
ਹਾਂਜੀ ਹਾਂਜੀ। ਬਾਬਾ ਜੀ, ਉਰੇ ਕੋਈ ਵੀ ਨਹੀਂ ਸੀਗਾ, ਸਾਥੀ ਵੀ ਨਹੀਂ ਸੀਗਾ, ਡੈਡੀ ਵੀ ਨਹੀਂ ਸੀ, ਕੋਈ ਵੀ ਨਹੀਂ ਸੀਗਾ ਉਰੇ। ਪਿੱਛੋਂ ਹੁਣ ਇਹਨਾਂ ਨੇ ਉਰੇ ਰੋਟੀ ਰੂਟੀ ਖਾ ਕੇ, ਦਾਰੂ ਦੂਰੂ ਪੀ ਕੇ ਪਿੱਛੇ ਡਰਾਮਾ ਕੀਤਾ।
ਰਾਤ ਦੀ ਗੱਲ ਹੈ, 12 ਵਜੇ।
ਜਦ ਆਂਦੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤੇ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ ਜੀ, ਹੋਟਲ ਦੀ ਬੇਇੱਜ਼ਤੀ ਹੋ ਰਹੀ ਹੈ ਤੁਹਾਡੇ ਦੀ। ਜੇ ਸਾਡੇ ਕੋਈ ਸਿੰਘ ਤੁਰਦਾ, ਅਸੀਂ ਕਹਿੰਦੇ ਉੱਥੇ ਚਾਹ ਪੀ ਕੇ ਜਾਇਓ।
ਉਹੀ ਤਾਂ ਗੱਲ ਹੈ।
ਪੀਂਦੇ ਨੇ ਜੀ, ਕਮਾਲ ਕਰਦੇ।
ਫੇਰ
ਆਹ ਦੇਖੋ, ਆਹ ਬੰਦਾ ਸੀਗਾ।
ਤੁਸੀਂ ਕੀਤੀ ਹੈ ਦੀ ਰਿਪੇਅਰ? ਬਸ
ਹੂੰ ਹੂੰ
ਹਾਂ, ਪੂਰੀ ਕੀਤੀ ਹੈ ਇੱਥੇ।
ਚੜ੍ਹਦੀ ਕਲਾ। ਹੁਣ ਬੰਦਾ
ਆ ਯਾਰ।
ਇਹਦੇ ਪਰਚੇ ਕਰਾ ਦਿੰਦੇ ਆ।
ਐਸਐਚਓ ਕਹਿੰਦਾ ਮੇਰੇ ਕੋਲ ਕਈ ਐਸਐਚਓ ਨਾਲ ਗੱਲ ਹੋਈ, ਉਹ ਕਹਿੰਦੇ ਵੀ ਦਰਖਾਸਤ ਦੇ ਦਿਓ ਮੇਰੇ ਕੋਲ ਕਿ ਆਪ ਚ ਨਹੀਂ ਆਈ।
ਕਰੋ ਜੀ ਫਿਰ ਉਹਨਾਂ ਨੂੰ ਬੁਲਾਓ, ਕਹੇ ਮੁਲਾਜ਼ਮ ਭੇਜੋ, ਭੇਜੋ ਜੀ, ਰੇਡ ਕਰਾ ਦਈਏ ਜੀ ਪਰਚਾ।
ਬਾਬਾ ਜੀ, ਹੁਣ ਕਰਾ ਦਿੰਦੇ, ਹੁਣ ਕੋਰਟ ਨਹੀਂ ਜਾਂਦਾ, ਮੈਂ ਕਹਿੰਦਾ ਕਿ ਨਾਲੇ ਲੈ ਜਾ ਕੇ
12,000।
ਨੇ ਪ੍ਰਵਾਸੀ ਨੇ ਜਿਹੜੇ, ਜਿਨ੍ਹਾਂ ਨੂੰ ਤੁਸੀਂ ਬਹੁਤ ਵਧੀਆ ਮੰਨਦੇ ਹੋ, ਘਰਾਂ 'ਚ ਬਿਠਾ ਬਿਠਾ ਕੇ ਰੋਟੀਆਂ ਖਿਲਾਉਂਦੇ ਹੋ, ਆਹ ਗੱਡੀ ਭੰਨੀ ਆ ਜੀ, ਮੁਲਾਜ਼ਮ ਬੰਦਾ ਦੀ ਜਿਹਦੀ ਗੱਡੀ ਭੰਨੀ ਆ। ਦੱਸੋ ਹੁਣ ਕੀ ਹੋ ਜਾਵੇ ਇੱਥੇ? ਇਹ ਦੇਖੋ, ਇਹ ਮੌਕੇ ਤੇ ਆ ਕੇ ਆ ਲਾਡੀ ਵੀਰ ਜੀ ਨੇ ਮੌਕਾ ਸਾਂਭਿਆ, ਆ ਭਰਾ ਜੀ ਨੇ ਮੌਕਾ ਸਾਂਭਿਆ ਆ ਕੇ, ਇਹਨਾਂ ਨੇ ਆ ਕੇ ਮੌਕਾ ਸਾਂਭਿਆ ਇਹ ਚੀਜ਼ਾਂ ਦਾ। ਸਾਨੂੰ ਅਸੀਂ ਤਾਂ ਹੁਣ ਪਹੁੰਚੇ ਆ।
ਬਾਈ ਜੀ, ਹੁਣ ਤੁਸੀਂ ਦੱਸੋ ਪੂਰੀ ਗੱਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਆਇਆ ਵੀਰੇ ਕੋਲ ਆਇਆ ਤੂੰ
ਆਪਣੇ
ਕਾ ਖਾਲਸਾ,
ਵੀ।
ਪੰਜਾਬੀ ਭਰਾ ਹੀ ਨੇ, ਰਾਤ ਇਹਨਾਂ ਨੇ ਉਹਦੇ ਢਾਬੇ ਦੇ ਬੱਚੇ ਸੀਗੇ ਨਾਲ, ਫੈਮਿਲੀ ਰੋਟੀ ਖਾਣ ਆਏ ਸੀਗੇ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਜਿਹੜਾ ਬਿੱਲ ਬਣਿਆ ਇਹਨਾਂ ਨੇ ਸਾਰਾ ਦੇਤਾ। ਉਸ ਤੋਂ ਬਾਅਦ ਬਾਵਜੂਦ ਵੀ ਇਹਨਾਂ ਦਾ ਇੱਕ ਬੰਦਾ ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ਰੂਬ ਪੀਤੀ ਹੋਈ ਸੀ, ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ।
ਠੀਕ ਹੈ ਜੀ।
ਇੱਕ ਬੰਦਾ ਸੀਗਾ ਅੰਦਰ ਕੰਮ ਕਰਦਾ, ਕਹਿੰਦਾ ਇਹਨਾਂ ਨੂੰ, ਕਹਿੰਦਾ ਜੇ ਤੁਸੀਂ ਇਹਦੀ ਪੱਗ ਲਾਹ ਦੋਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ। ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਮਾੜਾ ਮੋਟਾ।
ਯਾਨੀ ਪੱਗ ਦਾ ਮਜ਼ਾਕ ਬਣਾਇਆ ਹੋਇਆ ਸੀ ਜੀ।
ਹਾਂ, ਪੱਗ ਦਾ ਉਹਨੇ ਮਜ਼ਾਕ ਬਣਾਇਆ ਸੀਗਾ।
ਜਦੋਂ ਵੀਰੇ ਉਹਨੇ ਆ ਗੱਲ ਕਹੀ, ਆਪਾਂ ਉਸੇ ਟਾਈਮ ਉਹਦੇ ਥੱਪੜ ਜੜ ਦਿੱਤੇ।
ਵੈਰੀ ਗੁੱਡ ਜੀ।
ਵੀਰ ਜੀ, ਤੁਹਾਨੂੰ ਕੀ ਕਿਹਾ ਉਹ ਬੰਦੇ ਨੇ?
ਉਹ ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫ੍ਰੀ ਆ।
ਹਾਂਜੀ। ਅੱਛਾ ਜੀ।
ਬਾਬਾ ਜੀ, ਫਿਰ ਤਾਂ ਉਹਦੇ ਤੇ ਪਰਚਾ ਤਾਂ ਬਣਦਾ ਹੀ ਆ
ਹਾਂਜੀ, ਵੀ ਪੱਗ ਤਾਰ ਦੋ ਉਹਦੀ ਬੰਦੇ ਦੀ।
ਨਹੀਂ, ਤੁਹਾਡਾ ਉਸ ਟਾਈਮ ਮਨ ਕੀ ਕਰਿਆ?
ਜਿਹੜਾ।
ਮੇਰਾ ਮਨ ਤਾਂ ਕਰਦਾ ਵੀ ਮਾਰ ਦਵਾਂ, ਜਾਨ ਤੋਂ ਮਿਲਿਆ ਨਹੀਂ ਨਾ।
ਅੱਛਾ, 7 ਵਜਣਾ।
ਇਹਨਾਂ ਦੇ ਕੈਮਰਿਆਂ ਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ। ਹੋਟਲ ਦੇ ਢਾਬੇ ਦੇ ਜਿਹੜਾ ਕੈਮਰੇ ਲੱਗੇ ਹੋਏ ਨੇ, ਇੱਟਾਂ ਮਾਰਦਾ ਪਿਆ ਉੱਪਰੋਂ। ਸ਼ੁਕਰ ਕਰੋ ਇਹਨਾਂ ਦੀ ਬੱਚੇ ਦੇ ਨਾਲ ਫੈਮਿਲੀ ਦੀ ਬੱਚਿਆਂ ਦੇ ਨਹੀਂ ਕਿਸੇ ਦੇ ਸੱਟ ਲੱਗੀ ਹੈਗੀ।
ਬਿਲਕੁਲ ਜੀ, ਇਹ ਰਲ ਕੇ ਹੀ ਕਰ ਦਿੰਦੇ ਕੋਈ ਕੰਮ ਜੀ ਫਿਰ।
ਤੇ ਹੁਣ ਇਹਨਾਂ ਨੇ ਸਾਡਾ ਢਾਬਾ ਚੰਗੀ ਅਸੀਂ ਇਹਦੀ ਗਿੱਦੜ ਕੁੱਟ ਕੀਤੀ ਔਰ ਲਿਆ ਕੇ ਹੁਣ ਢਾਬੇ ਵਾਲਿਆਂ ਨੇ ਮਾਫੀ ਮੰਗੀ ਆ। ਇਹਨਾਂ ਨੇ ਕਿਹਾ ਵੀ ਚਲੋ ਸਾਡਾ ਮੁਲਾਜ਼ਮ ਆ, ਅਸੀਂ ਸੌਰੀ ਫੀਲ ਕਰਦੇ ਆ ਤੇ ਤੁਹਾਡੀ ਗੱਡੀ ਜਿਹੜੀ ਤੋੜੀ ਆ ਅਸੀਂ ਠੀਕ ਕਰਵਾ ਕੇ ਦਿੰਨੇ ਆ।
ਤੇ ਬਾਬਾ ਜੀ ਹੁਣ ਫਿਰ ਇਹਦੇ ਤੇ ਭਈਏ ਤੇ ਪਰਚਾ ਪਾਉਣਾ ਜੀ ਆਪਾਂ?
ਮੇਰੀ ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਓ ਨਹੀਂ ਹੈਗੀ। ਨਹੀਂ ਤਾਂ ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੇ ਕਿਸੇ ਅੱਗੇ ਵੀ ਕਿਸੇ ਬੰਦੇ ਨੇ।
ਨਹੀਂ ਬਾਬਾ ਜੀ, ਇਹਨਾਂ ਤੇ ਤਾਂ ਪਰਚਾ ਪੱਕੇ ਤੌਰ ਤੇ ਪਰਚਾ ਪੈਣਾ ਚਾਹੀਦਾ ਜੀ।
ਬਾਈ ਜੀ ਗੱਲ ਹੈ ਵੀ ਇਹਨਾਂ ਦੇ ਜਿਹੜੇ ਭਈਏ ਮਿਲਦੇ ਨੇ ਘੱਟ ਰੇਟ ਦੇ ਵਿੱਚ,
ਆ ਜਾਣਾ, ਸ਼ੀਸ਼ਾ ਮਹਿੰਗਾ ਨਹੀਂ, ਸ਼ੀਸ਼ਾ ਮਹਿੰਗਾ ਨਹੀਂ ਹੈ। ਸ਼ੀਸ਼ਾ ਮੈਂ ਸਕਾਰਪੀਓ ਦਾ
ਠੀਕ ਹੈ ਜੀ,
ਠੀਕ ਹੈ, ਹਰੇਕ ਢਾਬੇ ਵਾਲਾ ਕਹਿੰਦਾ ਹੈ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੰਦਾ ਮਿਲ ਜੇ,
ਪਾਇਆ ਮੇਰੇ ਵਾਲੀ ਦਾ। ਕੋਈ ਨਹੀਂ, ਕੋਈ ਨਹੀਂ,
ਹਾਂਜੀ
ਪਰ ਉਹਨਾਂ ਦੀ ਸੋਚ ਨਹੀਂ ਨਾ ਪਤਾ ਉਹਨਾਂ ਦੀ ਕੀ ਹੈ
ਪਾ ਲੈਣਾ।
ਉਹੀ ਗੱਲ ਹੈ ਜੀ, ਪੱਗਾਂ ਥੋੜੀ ਸਸਤੀਆਂ ਮਿਲਦੀਆਂ ਨੇ ਜੀ, ਭਈਏ ਸਸਤੇ ਮਿਲਦੇ ਨੇ।
ਪਿੱਛੇ ਕੀ ਕੀ। ਹਾਂ, ਹੁਣ ਬਾਈ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਆ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ।
ਆ ਗੱਡੀ ਕੰਨੀ ਦਿਖਾਓ ਮੜ ਜਾ।
ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ ਪੰਜਾਬੀ, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ।
ਇੱਕੇ ਪੰਜਾਬੀ ਹੋਣਾ ਜੀ।
ਇੱਕੇ ਪੰਜਾਬੀ ਹੈ, ਉਹਦੇ ਹੀ ਪੰਜਾਬੀ ਦੇ ਪਿੱਛੇ ਵੈਰ ਪਏ ਹੋਏ ਨੇ। ਕਿਉਂ ਵੀ ਇੱਕ ਬੰਦੇ ਨੂੰ ਨਾ ਰਹਿਣ ਦਈਏ ਆਪਾਂ,
ਵਾਹਿਗੁਰੂ।
ਹਾਂ ਵੀ ਭਈਆ ਹੀ ਕੰਮ ਕਰਨ, ਪੰਜਾਬੀ ਨਾ ਕਰਨ।
ਇੱਕ ਬੰਦਾ ਕੰਮ ਨਾ ਕਰੇ ਇੱਥੇ, ਬੰਦੇ ਹੀ ਭਈਏ ਹੀ ਕੰਮ ਕਰਨ ਬਸ ਹਰ ਪਾਸੇ।
ਨਹੀਂ ਬਾਬਾ ਜੀ, ਅੱਜ ਤਾਂ ਇਹਨਾਂ ਨੇ ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫਿਰ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਬਥੇਰੇ ਹੋ ਰਹੇ ਆ ਜੀ, ਮੋਹਾਲੀ ਦੇ ਵਿੱਚ ਹੋਇਆ ਨਹੀਂ ਆ ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਉਹ ਦੇਖੋ ਇੱਟਾਂ ਪਈਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਮਾਰੀਆਂ ਨੇ।
ਕੌਣ ਹੈ ਉਹਨਾਂ ਦੀ ਪੰਜਾਬ
ਇੱਟਾਂ ਦੇ ਲਓ ਜੀ, ਆਹ ਇੱਟਾਂ ਦਾ ਪ੍ਰਯੋਗ ਹੋਇਆ ਸੀ। ਤੇ ਬਾਬਾ ਜੀ ਇਹਨਾਂ ਤੇ ਪੱਕੇ ਤੌਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਸਾਨੂੰ ਜੇ ਆਏ ਹਾਂ
ਠੀਕ ਹੈ, ਫਤਿਹਗੜ੍ਹ ਸਾਹਿਬ ਆਹ ਦੇਖੋ ਖੂਨ ਲੱਗਿਆ ਹੋਇਆ, ਉਹਦਾ ਹੀ ਖੂਨ ਆ। ਆਹ ਦੇਖੋ, ਜਾਂ ਥਪੇੜੇ ਪਏ ਨਾ ਖੂਨ ਨਿਕਲ।
ਲਓ ਜੀ, ਪੰਜਾਬੀ ਭਰਾ ਸਾਡੇ ਇਕੱਠੇ ਹੋ ਰਹੇ ਨੇ ਜੀ।
ਆ ਮੁੰਡੇ ਦੀ ਵੀ ਲਓ ਵੀਡੀਓ।
ਇਹ ਹੈ ਜੀ ਯਾਦਵ ਢਾਬਾ। ਸਾਹਮਣੇ ਤੋਂ ਸਰਹੰਦ ਪਾਰ ਕਰਦੇ ਅੰਮ੍ਰਿਤਸਰ ਵੱਲੋਂ ਆਉਂਦੇ ਹੋਏ ਇੱਕ ਪੁਲ ਆਊਗਾ, ਪੁਲ ਦੇ ਨਾਲ ਇੱਥੇ ਯਾਦਵ ਢਾਬਾ ਜੀ। ਇਹ ਯਾਦਵ ਢਾਬੇ ਦੇ ਉੱਤੇ ਭਈਆਂ ਨੇ ਪੰਜਾਬੀ ਉੱਤੇ ਹਮਲਾ ਕੀਤਾ ਤੇ ਦਸਤਾਰ ਲਾਹੀ। ਤੇ ਆ ਜੀ ਉਹ ਗੱਡੀ ਜਿਹਦੀ ਤੋੜ ਭੰਨ ਵੀ ਹੋਈ ਆ। ਫੈਮਿਲੀ ਨਾਲ ਬੰਦੇ ਸੀ, ਬੱਚੇ ਸੀ, ਆਪਸ ਦੇ ਵਿੱਚ ਝਪਟ ਵੀ ਹੋਈ ਹੈ ਜੀ।
ਚਲੋ ਵਿਚਾਰਾ ਪਹਿਲਾਂ ਹੀ ਕਿਸੇ ਦੀ ਗੱਡੀ ਲੈ ਕੇ ਆਇਆ ਹੋਇਆ।
ਹਾਂ।
ਨਹੀਂ ਨਹੀਂ ਬਾਬਾ ਜੀ, ਇਹ ਤਾਂ ਵਿਚਾਰਾ ਕਿਸੇ ਦੀ ਗੱਡੀ ਲੈ ਕੇ ਆਇਆ, ਆਪਣੀ ਗੱਡੀ ਥੋੜੀ ਆ ਜੀ। ਰਿਸ਼ਤੇਦਾਰ ਦੀ ਗੱਡੀ ਆ ਇਹਦੀ ਜੀ। ਹਾਂ।
ਬਾਬਾ ਜੀ, ਪਰਚਾ ਤਾਂ ਪਾਵਾਂਗੇ ਜੀ ਬੰਦੇ ਤੇ ਅਸੀਂ, ਉਹਨੂੰ ਪਤਾ ਲੱਗਣਾ ਚਾਹੀਦਾ ਬੰਦੇ ਨੂੰ। ਆ ਜੀ ਬੰਦਾ ਉਹ।
ਭੈਣ ਦੇ ਯਾਰੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਪੱਗ ਲਾਹੁੰਦੇ?
ਤੂੰ ਕਹਿੰਦਾ ਪੱਗ ਲਾਹੁੰਦੇ ਆ, ਤੇਰੀ ਭੈਣ ਦੀ ਲੰਨ, ਤੇਰੀ ਕੁੱਤੇ ਦੀ।
ਵਾਹਿਗੁਰੂ।
ਤੈਨੂੰ ਭੈਣ ਦੇ ਯਾਰਾਂ ਹੀ ਬਹੁਤ ਹੈ, ਤੂੰ ਗੰਦ ਪਾਉਣ ਲੱਗ ਗਿਆ ਪੰਜਾਬ 'ਚ, ਤੇਰੀ ਭੈਣ।
ਇਹ ਕਹਿੰਦੇ ਨੇ ਜੀ ਸਸਤੀਆਂ ਨੇ, ਇਹ ਕਹਿੰਦੇ ਨੇ ਜੀ ਪੱਗਾਂ ਸਸਤੀਆਂ ਨੇ। ਵਾਹਿਗੁਰੂ। ਲਓ ਜੀ, ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ ਤੇ ਪਰਦੇਸੀ ਭਈਏ ਵੱਲੋਂ ਪੰਜਾਬੀ ਦੀ ਪੱਗ ਲਾਹੀ ਗਈ ਸੀ ਤੇ ਉਸ ਤੇ ਐਕਸ਼ਨ ਚੱਲ ਰਿਹਾ ਤੇ ਬੰਦਾ ਗਲਤੀ ਹੁਣ ਮੰਨ ਰਿਹਾ।